ਸਾਥਣ ਰਾਧਿਕਾ, ਇਹਨਾਂ ਦਾ ਵੀ ਬਹੁਤ ਬਹੁਤ ਅਸ਼ੀਰਵਾਦ ਮਹਾਮਾਈ ਦਾ, ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਇਹ ਸਾਰਾ ਕਾਰਜਕ੍ਰਮ ਸਾਡੇ ਬੜੇ ਹੀ ਆਦਰਨੀय ਬਾਬਾ ਦਵਿੰਦਰ ਕੌੜਾ ਜੀ, ਜੋ ਕਿ ਦਿਨ ਰਾਤ ਸਮਾਜ ਦੀ ਸੇਵਾ ਲਈ ਇੱਥੇ ਡਟੇ ਰਹਿੰਦੇ ਨੇ। ਮਾਤਾ ਸ਼ੀਤਲਾ ਮੰਦਿਰ ਵਿੱਚ ਚਾਹੇ ਕੋਈ ਵੀ ਧਰਮ ਦਾ ਧਾਰਮਿਕ ਕਾਰਜਕ੍ਰਮ ਹੋਵੇ, ਸਮਾਜ ਦੇ ਵਿੱਚ ਸੇਵਾ ਦਾ ਕੰਮ ਹੋਵੇ, ਯਾਦ ਦੇ ਵਿੱਚ ਇੱਥੇ ਸ਼੍ਰੀ ਰਾਮ ਕਥਾ ਦਾ ਆਯੋਜਨ ਕਰਾਇਆ। ਤੇ ਨਾਲ ਨਾਲ ਮੈਂ ਮਾਫੀ ਚਾਹਾਂਗਾ, ਸ਼੍ਰੀ ਚੌਧਰੀ ਮੋਹਨ ਲਾਲ ਜੀ, ਐਕਸ ਐਮਐਲਏ ਬੰਗਾ, ਭਾਰਤੀ ਜਨਤਾ ਪਾਰਟੀ ਤੋਂ ਨਾਲ ਸੰਤ ਜੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਮੈਂ ਗੱਲ ਕਰ ਰਿਹਾ ਸੀ ਬਾਬਾ ਦਵਿੰਦਰ ਕੌੜਾ ਜੀ ਦਾ, ਤੇ ਸਾਡੇ ਵਿਚਕਾਰ ਸ਼੍ਰੀ ਪ੍ਰਵੀਨ ਬੰਗਾ ਜੀ ਬਹੁਜਨ ਸਮਾਜ ਪਾਰਟੀ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ। ਕਿ ਬਾਬਾ ਜੀ ਹਰ ਵੇਲੇ ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹਰ ਵੇਲੇ ਉਹਨਾਂ ਦੇ ਨਾਲ, ਉਸ ਪਰਿਵਾਰ ਦੇ ਨਾਲ ਖੜਦੇ ਨੇ। ਪਿੱਛੇ ਜੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਤਕਰੀਬਨ ਤਿੰਨ ਟਰੱਕ, ਤਕਰੀਬਨ ਛੇ ਲੱਖ ਦਾ ਜੋ ਜ਼ਰੂਰੀ ਵਸਤਾਂ ਦਾ ਸਮਾਨ।
उगने न दूंगा, लक्ष्मण को मरने न दूंगा, न दूंगा, लक्ष्मण को मरने न दूंगा, ये वादा तेरे।
ਜੈਕਾਰਾ ਸ਼ੀਤਲਾ ਮਾਈ ਦਾ ਜੀ ਜੈ।
ਮੈਂ ਤਾਂ ਨਿੰਦਿਆਂ ਚੁਗਲੀਆਂ ਤੋਂ ਛੁੱਟੀ, ਓ ਮੈਂ ਤਾਂ ਨਿੰਦਿਆਂ ਚੁਗਲੀਆਂ, ਮੇਰੇ ਪਿੰਡ ਚੁਰਾਸੀ ਕਿਹੜੇ ਸ਼ਾਮਾਂ ਉਹ ਨਾ।
ਦੁਬਾਰਾ ਕਰ ਲਿਓ, ਦੁਬਾਰਾ। ਅੱਜ ਬਹੁਤ ਹੀ ਖੁਸ਼ੀ ਭਰੇ ਸਮੇਂ ਪਰ ਬਹੁਤ ਹੀ ਪੁਰਾਤਨ ਪਵਿੱਤਰ ਮੰਦਰ ਸ਼ੀਤਲਾ ਮੰਦਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ, ਜਿਨ੍ਹਾਂ ਨੂੰ ਅਸੀਂ ਪੂਜਨੀਕ ਕਹਿੰਦੇ ਹਾਂ ਹਰ ਵਕਤ, ਸਾਡੇ ਬਾਬਾ ਜੀ ਬਾਬਾ ਦਵਿੰਦਰ ਕੌੜਾ ਜੀ ਔਰ ਇਹਨਾਂ ਦੀ ਸਾਰੀ ਸਾਥੀਆਂ ਵੱਲੋਂ, ਇਹਨਾਂ ਦੀ ਸੁਸਾਇਟੀ ਵੱਲੋਂ ਬਹੁਤ ਹੀ ਨੇਕ ਕਾਰਜ ਬੱਚਿਆਂ ਦੀ ਇਹ ਸਮੂਹ ਵਿਆਹ ਮੌਕੇ ਵਧਾਈ ਦੇਣ ਲਈ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਲਈ ਆਪਣੇ ਸਾਥੀਆਂ ਸਮੇਤ ਸ਼ਿਰਕਤ ਕੀਤੀ ਹੈ। ਇਸ ਮੌਕੇ ਤੇ ਜਿੱਥੇ ਮੈਂ ਨਵ ਵਿਆਹੀ ਜੋੜੀਆਂ ਨੂੰ ਮੁਬਾਰਕਬਾਦ ਵਧਾਈ ਦਿੰਦਾ, ਉਹਨਾਂ ਦੇ ਪੇਰੈਂਟਸ ਨੂੰ ਵਧਾਈ ਮੁਬਾਰਕਬਾਦ ਦਿੰਦਾ। ਉੱਥੇ ਹੀ ਮੇਰਾ ਮੰਨਣਾ ਹੈ ਕਿ ਸਾਡੇ ਸਤਿਕਾਰਯੋਗ ਬਾਬਾ ਜੀ, ਬਾਬਾ ਦਵਿੰਦਰ ਕੌੜਾ ਜੀ ਆਪਣੀ ਸਾਰੀ ਟੀਮ ਨਾਲ ਮਿਲ ਕੇ ਪਿਛਲੇ ਲੰਮੇ ਸਮੇਂ ਤੋਂ, ਕਿਉਂਕਿ ਮੇਰੇ ਪਿਤਾ ਜੀ ਅਮਰ ਸ਼ਹੀਦ ਸਰਦਾਰ ਬਲਵੰਤ ਸਿੰਘ ਸਰਹਾਲ, ਸਾਬਕਾ ਐਮ ਐਲ ਏ ਬੰਗਾ ਜੀ ਦੇ ਵੀ ਇਹ ਪਰਮ ਮਿੱਤਰ ਰਹੇ, ਸਾਡੇ ਘਰਾਂ ਦੇ ਵਿੱਚ ਅਸੀਂ ਇੱਕ ਦੂਜੇ ਦੇ ਆਉਣਾ ਜਾਣਾ ਰਿਹਾ ਹੈ। ਉਸ ਸਮੇਂ ਤੋਂ, ਬਚਪਨ ਤੋਂ ਹੀ ਮੈਂ ਇਹਨਾਂ ਨੂੰ ਦੇਖਦਾ ਰਿਹਾ। ਇਹ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਲੋਕ ਸੇਵਾ ਵਿੱਚ ਹਰ ਵਕਤ ਸਮਰਪਿਤ ਰਹਿੰਦੇ ਆ ਕਿ ਮੈਂ ਮਾਤਾ ਰਾਣੀ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਮਾਤਾ ਰਾਣੀ ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਔਰ ਲੰਬਾ ਜੀਵਨ, ਸਵਸਥ ਜੀਵਨ ਇਹਨਾਂ ਨੂੰ ਪ੍ਰਦਾਨ ਕਰਨ ਔਰ ਇਸੇ ਤਰ੍ਹਾਂ ਇਹ ਲੋਕ ਭਲਾਈ ਦੇ ਕਾਰਜ ਕਰਦੇ ਰਹਿਣ।
ਲੱਗਿਆ ਰਹਿਣਾ, ਬਿਲਕੁਲ ਸਿੱਧੇ ਹੱਥ ਕਰਕੇ ਮਾਂ ਸ਼ੀਤਲਾ ਦੇ ਦਰਬਾਰ 'ਚ ਜੈਕਾਰੇ ਦੇ ਰੂਪ 'ਚ ਆਪਾਂ ਹਾਜ਼ਰੀ ਲਗਾਣੀ ਹੈ। ਤਾਂ ਕੀ ਕਹਿਣਾ? ਜੈਕਾਰਾ ਮਾਂ ਸ਼ੀਤਲਾ ਦੇਵੀ ਦਾ, ਜੈਕਾਰਾ ਮਾਂ ਦੁਰਗਾ ਦੇਵੀ ਦਾ। ਜਦੋਂ ਦੁਰਗਾ ਪੂਜਾ ਮੌਸਮ ਹੁੰਦਾ, ਇੱਕ ਜੈਕਾਰਾ ਸੱਜੇ ਹੱਥ ਦੀ ਮੁੱਠੀ ਬੰਦ ਕਰਕੇ, ਹਾਂਜੀ ਸਾਰੇ ਸੱਜੇ ਹੱਥ ਦੀ ਮੁੱਠੀ ਬੰਦ ਕਰਕੇ ਜੈ ਘੋਸ਼ ਕਰਨਾ ਹੈ। ਹਾਂਜੀ, ਬੇਨਤੀ ਹੈ ਜੀ, ਜਿੰਨੇ ਕੋਈ ਰਹਿ ਨਾ ਜਾਵੇ, ਕਿਉਂਕਿ ਇਸ ਨਾਮ ਤੋਂ ਬਗੈਰ ਕਿਸੇ ਦਾ ਪਾਰ ਉਤਰਨਾ ਮੁਸ਼ਕਲ ਹੈ। ਤਾਂ ਕੀ ਕਹਿਣਾ? ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੀ। ਇੱਕ ਵਾਰ ਤਾੜੀਆਂ ਆਪਣੇ ਲਈ ਮਾਰ ਲਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਹਿਯੋਗ।
लड़की सात बातें पूछेगी आपसे, उसमें आपने जवाब देना, एक एक करके मिटाना है फिर, ठीक है?
पंडित जी एक बारी बोल देना, क्योंकि सुनता नहीं कुछ, सभी बता देंगे एक बारी। ऊंची बोलो, ऊंची बोल देना, क्यों गांव पर मैं।
बोल दिया, कम करा दिया, नहीं तो बोलना आ, कैसे होगा? हाँ ठीक है। अब लड़की क्या बोल रही है? धनम धान्यम तो मिष्टानाम व्यंजनाध्यादि गृहे मदधीनम ही कर्तव्यम तथा अस्तु त्वय करोम्यहम। अब लड़की कह रही है कि ये पर ध्यान से सुनना, ये सात शर्तें हैं लड़की की आपसे। हाँ, जिस जितना धन धन धान्य और मधुर पदार्थ और विविध भोजनादि की वस्तुएं जो कुछ लाए वह सब मुझको समर्पण करना है, ठीक है जी। और मेरा मान रखने के लिए जो कुछ धन बाहर से आप लाओ।
ਹਾਂਜੀ ਸੁਦੇਸ਼ ਜੀ, ਅੱਜ ਇੱਥੇ ਸੀਤਲਾ ਮੰਦਰ, ਮਾਤਾ ਸੀਤਲਾ ਮੰਦਰ ਵਿਖੇ ਵਿਆਹ ਹੋ ਰਹੇ ਆ ਲੋੜਵੰਦ ਲੜਕੀਆਂ ਪਰਿਵਾਰਾਂ ਦੀਆਂ, ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ ਸਮਾਗਮ ਰਿਹਾ ਅੱਜ ਜੀ?
ਜੈਕਾਰਾ ਮਾਂ ਸ਼ੀਤਲਾ ਦੇਵੀ ਦਾ, ਬੋਲ ਸਾਚੇ ਦਰਬਾਰ। ਅੱਜ ਦਾ ਜਿਹੜਾ ਇਹ ਸਮਾਗਮ ਹੋ ਰਿਹਾ, ਤੁਸੀਂ ਦੇਖ ਰਹੇ ਹੋ, ਸੰਗਤ ਦਾ ਜਨ ਸਮੂਹ ਇੱਥੇ ਪੂਰੇ ਮੰਦਿਰ ਦੇ ਵਿੱਚ ਦੇਖੋ ਰੌਣਕਾਂ ਲੱਗੀਆਂ। ਇੱਥੇ ਅੱਜ ਇੰਨਾ ਮਨ ਪ੍ਰਸੰਨ ਹੋਇਆ ਸੰਗਤ ਦੇ ਦਰਸ਼ਨ ਕਰਕੇ, ਲੜਕੀ ਵਾਲਿਆਂ ਦੇ, ਲੜਕੀਆਂ ਦੇ, ਮਹਾਮਾਈ ਉਹਨਾਂ ਤੇ ਆਸ਼ੀਰਵਾਦ ਰੱਖੇ। ਬਾਬਾ ਜੀ ਦੀ ਜਿਹੜੀ ਅਣਥੱਕ ਮਿਹਨਤ ਆ, ਅੱਜ ਉਹ ਜਿਹੜੀ ਉਜਾਗਰ ਹੋਈ ਹੈ। ਬਾਬਾ ਜੀ ਨੇ ਬਹੁਤ ਮਿਹਨਤ ਕੀਤੀ ਹੈ ਇਸ ਸਮੂਹਿਕ ਕੰਨਿਆਦਾਨ ਨੂੰ ਸੰਪੂਰਨ ਕਰਨ 'ਚ। ਜੋ ਤੁਸੀਂ ਦੇਖ ਰਹੇ ਹੋ ਸਮਾਨ, ਕਿੰਨੀ ਮਿਹਨਤ ਦੇ ਨਾਲ ਸਾਰੀ ਸੰਗਤ ਨੇ ਪੂਰਾ ਸਹਿਯੋਗ ਕੀਤਾ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ, ਸ਼੍ਰੀ ਸਨਾਤਨ ਧਰਮ ਮਾਤਾ ਸ਼ੀਤਲਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਤੇ ਨਾਲ ਸਰਵਹਿਤਕਾਰੀ ਲੋਕ ਭਲਾਈ ਸੇਵਾ ਸੁਸਾਇਟੀ ਬੰਗਿਆਂ ਵੱਲੋਂ, ਜਿਨ੍ਹਾਂ ਦੇ ਸਾਰੇ ਸੇਵਾਦਾਰਾਂ ਨੇ ਰਲ ਕੇ ਇਸ ਕਾਰਜ ਨੂੰ ਸੰਪੂਰਨ ਕੀਤਾ।
ਕਿੰਨੇ ਜੋੜਿਆਂ ਦੇ ਵਿਆਹ ਹੋਏ ਜੀ ਅੱਜ?
ਇੱਥੇ ਅੱਜ ਜਿਹੜੇ ਤਿੰਨ ਜਿਹੜੇ ਲਾਵਾਂ ਫੇਰੇ ਬੇਦੀ ਉਹ ਹੋ ਰਹੇ ਨੇ। ਜਿਹੜੀ ਚੌਥੀ ਲੜਕੀ ਦੀ ਸ਼ਾਦੀ ਚਾਂਦਪੁਰ ਲੜਕੀ ਚਾਂਦਪੁਰ ਰੁੜਕੀ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਫੇਰੇ ਹੋ ਰਹੇ ਨੇ, ਉਹ ਵੀ ਅੱਜ ਦਾ ਦਿਨ ਹੀ ਹੈ।
ਹਾਂਜੀ, ਉੱਥੇ
ਤੇ ਜਿਹੜਾ ਉਹਨਾਂ ਦਾ ਜ਼ਰੂਰਤ ਦਾ ਸਮਾਨ ਆ ਸਾਰਾ ਉੱਥੇ ਪਹੁੰਚਾ ਦਿੱਤਾ ਗਿਆ। ਟੋਟਲ ਚਾਰ ਜਾਣੀ ਅਸੀਂ ਵਿਆਹ ਇਹ ਗਿਣਾਂਗੇ।
ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਆਪਣੇ ਅ, ਸੰਗਤ ਦਾ ਜੀ?
ਸਹਿਯੋਗ ਤਾਂ ਸੋਚਿਆ ਨਹੀਂ ਸੀ, ਉਸ ਤੋਂ ਵੀ ਵੱਧ ਸਹਿਯੋਗ ਮਿਲ ਰਿਹਾ। ਤੁਸੀਂ ਦੇਖ ਰਹੇ ਆ, ਇੱਕ ਤੋਂ ਇੱਕ ਵਧੀਆ ਚੀਜ਼ ਹੈ, ਇੱਕ ਤੋਂ ਇੱਕ ਵਧੀਆ ਪਕਵਾਨ ਖਾਣ ਪੀਣ ਲਈ ਤੇ ਪ੍ਰਬੰਧ ਦੇਖ ਸਕਦੇ ਹੋ ਤੁਸੀਂ ਕਿੱਦਾਂ ਆਲੀਸ਼ਾਨ ਪ੍ਰਬੰਧ ਹੈ ਜੀ। ਇਹ ਸਭ ਬਾਬਾ ਜੀ ਦੀ ਜਿਹੜੀ ਦੇਖ ਰੇਖ ਦੇ ਵਿੱਚ ਹੋ ਰਿਹਾ ਜੀ।
ਜੋੜਿਆਂ ਲਈ ਕੀ ਅ, ਸਹੂਲਤਾਂ, ਜੋੜਿਆਂ ਨੂੰ ਕੀ ਅ, ਸਮਾਨ ਦਿੱਤਾ ਜੀ?
ਜਿਹੜੇ ਨਵ ਵਿਵਾਹਿਤ ਜੋੜੇ ਆ, ਉਹਨਾਂ ਨੂੰ ਇਹੀ ਹੈ ਕਿ ਪਿਆਰ ਦੇ ਨਾਲ ਆਪਣਾ ਜਿਹੜੀ ਜ਼ਿੰਦਗੀ ਨਿਭਾਉਣੀ ਹੈ ਤੇ ਹਮੇਸ਼ਾ ਇਸ ਮੰਦਿਰ ਦਾ, ਮਾਤਾ ਸ਼ੀਤਲਾ ਮੰਦਿਰ ਦਾ, ਮਾਤਾ ਸ਼ੀਤਲਾ ਦਾ ਹਮੇਸ਼ਾ ਧੰਨਵਾਦ ਕਰਨਾ ਹੈ ਕਿ ਉਹਦੀ ਦੇਖ ਰੇਖ ਦੇ ਵਿੱਚ ਉਹਨਾਂ ਦਾ ਜਿਹੜਾ ਵਿਆਹ ਹੋ ਰਿਹਾ ਹੈ ਤੇ ਮਾਂ ਸ਼ੀਤਲਾ ਦਾ ਆਸ਼ੀਰਵਾਦ ਉਹਨਾਂ ਤੇ ਹਮੇਸ਼ਾ ਬਣਿਆ ਰਹੇ।
ਜ਼ਰੂਰਤ ਦਾ ਸਮਾਨ ਵੀ ਉਹਨਾਂ ਨੂੰ ਦਿੱਤਾ ਜੀ?
ਹਾਂਜੀ, ਤੁਸੀਂ ਦੇਖ ਰਹੇ ਆ, ਮੈਂ ਪ੍ਰੈਸ ਦੇ ਮਾਧਿਅਮ ਨਾਲ ਤੁਹਾਨੂੰ ਦੱਸਣਾ ਚਾਹਾਂਗਾ, ਬੈੱਡ, ਸੋਫਾ, ਅਲਮਾਰੀ, ਸਿਲਾਈ ਮਸ਼ੀਨ, ਪੱਖਾ, ਘੜੀਆਂ, ਹੋਰ ਵੀ ਬਰਤਨ, ਬਿਸਤਰੇ, ਜੋ ਵੀ ਸਮਾਨ ਹੈ ਉਹ ਸਾਰਾ ਲੜਕੀ ਨੂੰ ਦੇ ਰਹੇ ਹਾਂ। ਇਹ ਸਭ ਸਾਰਾ ਜਿਹੜਾ ਸਮਾਨ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ, ਆਪ ਸਭ ਦੇ ਪਿਆਰ ਦੇ ਨਾਲ ਇੱਥੇ ਆਇਆ। ਇਹੀ ਇੱਦਾਂ ਕੰਨਿਆਦਾਨ ਜਿਹੜਾ ਹੋ ਜਾਣਾ ਆਪ ਸਭ ਦੇ ਸਹਿਯੋਗ ਦੇ ਨਾਲ। ਇੱਕ ਵਾਰ ਫੇਰ ਸਾਰੀ ਸੰਗਤ ਦਾ, ਪੂਰੇ ਸ਼ਹਿਰ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਜਿਹੜੇ ਕਿ ਲਾਈਵ ਦੇਖ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ।
ਬਰਾਤੀਆਂ ਦਾ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਗਿਆ ਜੀ?
ਬਰਾਤੀਆਂ ਦਾ ਸਵਾਗਤ ਬਹੁਤ ਅੱਛੇ ਢੰਗ ਨਾਲ। ਕਿਸੇ ਦੇ ਮਨ 'ਚ ਰੀਝਾਂ ਸੀ ਅਸੀਂ ਰੀਬਨ ਕਟਾਣਾ, ਰੀਬਨ ਵੀ ਕੱਟਿਆ ਗਿਆ। ਕੋਈ ਬੈਂਡ ਵਾਜਾ ਲੈ ਕੇ ਆਇਆ, ਬੈਂਡ ਵਾਜਾ ਵੀ ਹੋਇਆ, ਕੋਈ ਕੈਮਰੇ ਵੀਡੀਓ ਬਣ ਰਹੀਆਂ, ਬਹੁਤ ਵਧੀਆ ਆਨੰਦ ਮਹਿਸੂਸ ਕਰ ਰਹੇ ਹਾਂ ਜੀ।
ਹਾਂਜੀ।
ਕੀ ਕੀ ਮਾਪਦੰਡ ਬਣਾਏ ਗਏ, ਕਿਹੜੇ ਕਿਹੜੇ ਇਲਾਕੇ ਦੀਆਂ ਇੱਥੇ ਜਿਹੜੇ ਜੋੜੇ ਵਿਆਹੇ ਗਏ ਨੇ, ਕੋਈ ਆਪਣੇ ਇਲਾਕੇ ਦੇ ਜਾਂ ਦੂਰ ਦੁਰਾਡੇ ਦੇ ਵੀ?
ਨਹੀਂ, ਤਕਰੀਬਨ ਸਰ ਆਪਣੇ ਇਲਾਕੇ ਦੇ ਹੀ ਹੈ ਜੀ। ਇੱਕ ਜਿਹੜਾ ਜੋੜਾ ਹੈ ਜੀ ਕੋਟ ਫਤੂਹੀ ਝੱਜ ਪਿੰਡ, ਇੱਕ ਉਹਦੇ ਨਾਲੇ ਪਿੰਡ ਹੈ ਉੱਥੋਂ। ਇੱਕ ਜੋੜਾ ਆਪਣਾ ਲੜਕਾ ਮਜਾਰੀ ਦਾ, ਲੜਕੀ ਬੰਗਿਆਂ ਦੀ, ਇੱਕ ਪੱਦੀ ਮੱਟ ਵਾਲੀ ਤੋਂ ਤੇ ਲੜਕਾ ਤਰਨਤਾਰਨ ਸਾਹਿਬ ਦਾ।
ਸਮਾਜ ਸੇਵਕ ਹੋਣ ਦੇ ਨਾਤੇ ਕੀ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ ਜੀ?
ਸੁਨੇਹਾ ਇਹੀ ਹੈ ਜੀ, ਜਿਹੜਾ ਕਿ ਮਾਹੌਲ ਬਹੁਤ ਹੀ ਖਰਾਬ ਹੈ, ਇਸ ਮਾਹੌਲ ਦੇ ਵਿੱਚ ਕੋਈ ਨਸ਼ਿਆਂ ਵੱਲ ਤੁਰਿਆ ਹੈ, ਕੋਈ ਕਿੱਧਰ ਤੁਰਿਆ ਹੈ। ਸਮਾਜ ਦੀ ਸੇਵਾ ਤੇ ਧਰਮ ਦੀ ਸੇਵਾ ਅੱਜ ਕੱਲ੍ਹ ਜਿਹੜਾ ਮਾਹੌਲ ਮੰਗਦਾ ਹੈ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਸਾਰੇ ਅਲੱਗ-ਅਲੱਗ ਧਰਮਾਂ 'ਚ, ਅਲੱਗ-ਅਲੱਗ ਸਮਾਜਾਂ 'ਚ ਵੰਡੇ ਹੋਏ ਹਾਂ। ਅੱਜ ਜਿਹੜਾ ਬਾਬਾ ਜੀ ਨੇ ਇੱਥੇ ਦਿਖਾ ਦਿੱਤਾ, ਸਾਰੇ ਧਰਮ ਦੇ ਇੱਥੇ ਬੰਦੇ ਪਹੁੰਚੇ, ਪੂਰਾ ਸਮਾਜ ਇੱਥੇ ਪਹੁੰਚਿਆ, ਰਾਜਨੀਤਿਕ ਪਰਿਵਾਰ ਇੱਥੇ ਪਹੁੰਚੇ। ਇਹ ਬਾਬਾ ਜੀ ਦਾ ਆਸ਼ੀਰਵਾਦ ਆ ਤੇ ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਜੀ।
ਠੀਕ ਹੈ ਜੀ, ਧੰਨਵਾਦ।
ਜੈ ਮਾਤਾ।
ਦੇਖੋ ਜੀ, ਕਹਿ ਨਹੀਂ ਸਕਦੇ ਆਪਾਂ ਇਹ ਵਿਆਹੀ ਹੋਈ ਜੋੜੀ ਹੈ, ਇਹ ਮੁੰਡਾ ਤੇ ਕੁੜੀ ਹੈ, ਇਹ ਲਾੜਾ ਲਾੜੀ ਹੈ। ਨਹੀਂ, ਇਹ ਠਾਕੁਰ ਜੀ ਤੇ ਸ਼੍ਰੀ ਜੀ ਦਾ ਰੂਪ ਹੈ। ਉਹਨਾਂ ਨੇ ਵੀ ਭਾਟੀ ਅਮਨ ਵਿੱਚ ਐਂ ਵਿਆਹ ਕਰਵਾਇਆ ਸੀ ਤੇ ਇਹਨਾਂ ਦਾ ਵੀ ਅੱਜ ਵਿਆਹ ਹੋ ਰਿਹਾ ਹੈ। ਪਰਮਾਤਮਾ ਇਹਨਾਂ ਦੀ ਜੋੜੀ ਨੂੰ ਤੈਨੂੰ ਹਰ ਪਲ ਯਾਦ ਕਰਾਂ, ਤੈਨੂੰ ਹਰ ਪਲ ਯਾਦ ਕਰਾਂ, ਤੈਨੂੰ ਹਰ ਪਲ ਯਾਦ ਕਰਾਂ, ਹਰ ਪਲ ਯਾਦ ਕਰਾਂ। ਦਰਖਾਸਤ ਹੈ, ਬੇਨਤੀ ਹੈ ਕਿ ਜੋੜੀਆਂ ਦੇ ਪਰਿਵਾਰ ਵਾਲੇ ਵੀ ਉਹਨਾਂ ਦੇ ਨਾਲ ਆ ਕੇ ਬੈਠਣ ਤਾਂ ਕਿ ਪੰਡਾਲ ਦੀ ਸ਼ੋਭਾ ਵਧੇ। ਜਿੰਨੇ ਵੀ
ਸੰਗਤ, ਮੈਂ ਬੇਨਤੀ ਕਰਾਂਗਾ
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਕਿ ਰੋਟੀ ਦਾ ਪ੍ਰਬੰਧ ਬਹੁਤ ਹੈ,
ਮਨ ਭਾਈ ਮਿਆਰੀ
ਕਿਹੜੇ ਪਿੰਡ ਤੋਂ?
ਧੱਕਾ ਮੁੱਕੀ
ਪੱਟੀ,
ਹਾਂਜੀ,
ਨਾ ਕਰੋ ਪਲੀਜ਼।
ਮਿਆਰੀ ਮਿਆਰੀ
ਮਜਾਰੀ ਤੋਂ।
ਲਾਈਨ ਦੇ ਵਿੱਚ ਲੱਗ ਕੇ
ਕਿਸ ਤਰ੍ਹਾਂ ਪ੍ਰਬੰਧ ਤੁਹਾਨੂੰ ਲੱਗੇ ਆ ਜਿਹੜਾ?
ਪ੍ਰਬੰਧ ਬਹੁਤ ਵਧੀਆ ਲੱਗਾ ਜੀ।
ਪੂਰੀ ਸ਼ਰਧਾ ਦੇ ਨਾਲ ਆਪਾਂ ਰੋਟੀ ਨੂੰ ਖਾਣਾ ਹੈ, ਉਹ ਤਿਆਰ ਖਾਣਾ ਹੈ।
ਠੀਕ ਹੈ ਜੀ। ਕੋਈ ਆਓ ਭਗਤ ਤੁਹਾਡੀ ਠੀਕ ਠਾਕ ਹੋ ਰਹੀ ਹੈ? ਕੋਈ ਕਮੀ ਤਾਂ ਨਹੀਂ ਜੀ?
ਇਸ ਕਰਕੇ ਬੇਨਤੀ ਹੈ ਕਿ ਲਾਈਨਾਂ ਦੇ ਵਿੱਚ ਲੱਗ ਕੇ ਬੜੇ ਪਿਆਰ ਦੇ ਨਾਲ, ਸੇਵਾਦਾਰ ਵੀ ਲੱਗੇ ਨੇ, ਉਹਨਾਂ ਦੀ ਵੀ ਜਿਹੜੀ ਬੇਨਤੀ ਹੈ, ਰਿਕੁਐਸਟ ਤੁਸੀਂ ਸਾਰੇ ਮਨਜ਼ੂਰ ਕਰੋ ਕਿ ਧੱਕਾ ਮੁੱਕੀ ਨਾਲ ਏਦਾਂ ਰੋਟੀ ਨਹੀਂ ਮਿਲਣੀ ਕਿਸੇ ਨੂੰ।
ਹਾਂਜੀ ਮੈਡਮ ਜੀ, ਤੁਹਾਡਾ ਕੀ ਨਾਮ ਹੈ? ਕਿਹੜਾ ਪਿੰਡ ਤੁਹਾਡਾ? ਹਾਂਜੀ, ਬੰਗਾ ਸ਼ਹਿਰ ਹੀ ਹੈ? ਅੱਛਾ ਅੱਛਾ, ਠੀਕ ਹੈ। ਤੁਹਾਨੂੰ ਕਿੱਦਾਂ ਦਾ ਲੱਗੇ ਬਾਬਾ ਕੌੜਾ ਦੇ ਪ੍ਰਬੰਧ ਕੀਤੇ ਵਿਆਹ?
ਸਾਰਾ ਪ੍ਰਬੰਧ ਕੀਤਾ ਹੋਇਆ ਹੈ, ਸਿਰਫ ਸਮਾਂ ਹੈ, ਆਪਾਂ ਦੋ ਮਿੰਟ ਰੋਕ ਕੇ ਸਕਦੇ ਹਾਂ।
ਵਧੀਆ ਜੀ। ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਤੰਗੀ ਤਾਂ ਨਹੀਂ ਕਿਸ ਤਰ੍ਹਾਂ ਦੀ? ਠੀਕ ਹੈ। ਹੋਰ ਕੋਈ ਕੀ ਕਹਿਣਾ ਚਾਹੁੰਦੇ ਆ?
ਸਾਰਿਆਂ ਨੇ ਰੋਟੀ ਤਾਂ ਖਾਣੀ ਹੈ, ਪਰ ਪਿਆਰ ਦੇ ਨਾਲ ਉਧਰ ਸੰਗਤ ਨੂੰ ਬੜੇ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਲਾਈਨ ਦੇ ਵਿੱਚ ਲੱਗ ਕੇ ਰੋਟੀ ਖਾਓ।
ਠੀਕ ਹੈ। ਕੀ ਨਾਂ ਹੈ ਤੁਹਾਡਾ? ਕਿਹੜੇ ਪਿੰਡ ਤੋਂ?
ਤੇ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਈ ਹੋਈ ਸਾਰੀ ਸੰਗਤ ਦਾ, ਜੋੜੀਆਂ ਦਾ, ਉਹਨਾਂ ਦੇ ਪਰਿਵਾਰਾਂ ਦਾ, ਦੂਰੋਂ ਦੂਰੋਂ ਆਏ ਰਿਸ਼ਤੇਦਾਰਾਂ ਦਾ ਤੇ ਐਨ ਆਰ I ਵੀਰਾਂ ਦਾ, ਜਿਨ੍ਹਾਂ ਦਾ ਸਹਿਯੋਗ ਇੱਥੇ ਮਿਲਿਆ।
ਕਿਸ ਤਰ੍ਹਾਂ ਦੇ ਜਿੱਦਾਂ ਬਾਬਾ ਜੀ ਹੁਣੀ ਪ੍ਰਬੰਧ ਕੀਤੇ ਹੋ ਆ, ਵਧੀਆ ਪ੍ਰਬੰਧ ਹੈ? ਤੁਹਾਨੂੰ ਕੀ ਆਸ਼ੀਰਵਾਦ ਦਿੱਤਾ ਪੂਰਾ? ਹੋਰ ਸਮਾਨ ਕੋਈ ਵਿਆਹ ਵਿਊਹ ਦਾ ਸਾਰਾ ਹੀ ਠੀਕ ਹੈ। ਤੇ ਹਾਂਜੀ, ਤੁਹਾਡਾ ਕੀ ਨਾਂ ਹੈ ਜੀ?
ਇੱਕ ਵਾਰ ਫੇਰ ਬੇਨਤੀ ਕਿ ਪਿਆਰ ਦੇ ਨਾਲ ਸਾਡਾ ਲੰਗਰ ਛਕਣਾ ਹੈ।
ਕਿਹੜਾ ਪਿੰਡ?
ਇਹ ਮਹਾਮਾਈ ਦੇ ਦਰਬਾਰ 'ਚ ਆਪਾਂ ਲੰਗਰ ਹੀ ਖਾਵਾਂਗੇ, ਕਿਉਂਕਿ ਵੰਨ ਸੁਵੰਨੇ ਪਦਾਰਥ ਬਣੇ ਨੇ ਖਾਣ ਪੀਣ ਲਈ।
ਕਿਹੜਾ? ਫੱਦੀ ਮਟਰ ਵਾਲੀ। ਅੱਛਾ ਜੀ। ਤੁਹਾਨੂੰ ਜਿੱਦਾਂ ਵਿਆਹ ਸਮਾਗਮ ਇੱਥੇ ਹੋ ਰਹੇ ਆ ਤੁਹਾਡੇ, ਕੀ ਕਹਿਣਾ ਚਾਹੁੰਦੇ?
ਸਾਰਿਆਂ ਨੇ ਬੜੇ ਪਿਆਰ ਦੇ ਨਾਲ ਲਾਈਨ ਬਣਾ ਕੇ, ਇਹੀ ਸਾਡੀ ਬੇਨਤੀ ਸਵੀਕਾਰ ਕਰੋ, ਕਿਉਂਕਿ ਬੜੇ ਹੀ
ਠੀਕ ਹੈ ਸਾਰਾ ਪ੍ਰਬੰਧ? ਹਾਂਜੀ, ਕੋਈ ਸੁਨੇਹਾ ਦੇਣਾ ਚਾਹੁੰਦੇ?
ਜੋਗੀ ਹੋ ਗਿਆ।
ਮਾੜਾ ਗੋਡੇ ਲਾ ਲਓ, ਥੱਲੇ ਨੂੰ ਹੋ ਜਾਓ ਭਾਈ, ਮਾੜਾ ਨੀਵੇਂ ਹੋ ਜਾਓ। ਆਪਣੇ ਹੈਪੀ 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 ਭਾਜੀ, ਹੈਪੀ, ਇਹਨੂੰ ਨਾਲ ਨੂੰ ਕਰਦੇ ਮਾੜਾ ਜਿਹਾ, ਇਹ ਫੋਟੋ ਨਹੀਂ ਆਂਦੀ ਪੂਰੀ ਪ੍ਰੋਪਰ। ਭਾਜੀ, ਮਾੜਾ ਜਿਹਾ ਨਾਲ ਨੂੰ ਹੋ ਜਾਓ। ਅਜੇ, ਅਜੇ, ਓ ਅਜੇ, ਅਜੇ, ਇੱਧਰਲੇ ਪਾਸੇ ਆ ਜਾ, ਇੱਧਰਲੇ ਪਾਸੇ ਆ ਜਾ।
ਡਾਕਟਰ ਸਾਹਿਬ, ਮਾੜਾ ਜਿਹਾ ਇੱਧਰ ਨੂੰ ਹੋਇਓ।
ਇਹਨਾਂ ਦੇ ਸਾਰਿਆਂ ਨੂੰ ਮੂੰਹ ਵੀ ਇੱਧਰ ਨੂੰ ਕਰਾਇਆ ਕਰੋ ਭਾਜੀ।
ਅੱਗੇ ਨੂੰ ਕਰ ਦਿਓ, ਅੱਗੇ ਨੂੰ ਕਰ ਦਿਓ।
ਸਾਹਮਣੇ ਦੇਖਿਓ।
ਮੈਂ ਜਾਵਾਂ?
ਵੇਟ ਵੇਟ ਵੇਟ, ਕੈਮਰੇ 'ਚ, ਕੈਮਰੇ 'ਚ ਇੱਧਰ ਰੁਕੋ।
ਸਾਰੇ ਨੇ ਤਾੜੀਆਂ ਦੀ ਸੇਵਾ ਕਰਦੇ ਹੋਏ ਗੱਲਾਂ ਬਾਤਾਂ ਭੁੱਲ ਕੇ ਨਾਲ ਜ਼ਰੂਰ ਕਹਿਣਾ ਹੈ। ਉਹ ਲੁੱਟੀ ਲੁੱਟੀ ਬਥੇਰੀ ਮੌਜ ਲੁੱਟੀ, ਜਦੋਂ ਦਾ ਤੇਰਾ ਲੜ ਫੜਿਆ। ਲੁੱਟੀ लक्ष्मण को मरने न दूंगा। ये वादा तेरे, ये वादा तेरे, ये वादा तेरे हनुमान का, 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 ये वादा तेरे हनुमान का। राम जी को हनुमान जी की बातें मजाक लगी। क्या बहकी बहकी बातें कर रहा है भगवान, ये संभव ही नहीं हो पाएगा। प्यार से समझाओ भाई, नहीं तो मैं याद करवा दूंगा उसको।
थोड़ा
मैंने आम समझकर उसको मूर्ख कर दिया,
ओम भूर्भुवः पूंगी फलम समर्पयामि।
कहते अच्छा जब मुंह में दबा लेगा तो क्या होगा? ये वादा तेरे, ये वादा तेरे, ये वादा तेरे हनुमान का, ये वादा तेरे हनुमान का। कहते क्या? कहते मैं समय को ही रोक दूंगा। तो ये संभव है क्या? समय किसी के लिए नहीं रुकता।
ਪਿਆਰ ਹੈ ਬਾਬਾ ਦਵਿੰਦਰ ਕੌੜਾ ਜੀ ਦੇ ਨਾਲ, ਉਹ ਅੱਜ ਅਸੀਂ ਦੇਖ ਰਹੇ ਹਾਂ ਕਿੰਨਾ ਸੰਗਤ ਦਾ ਹਜੂਮ ਹੈ ਇਸ ਕੰਨਿਆਦਾਨ ਸਮੂਹ ਵਿਆਹ ਸਮਾਗਮ ਦੇ ਵਿੱਚ। ਇਹਦੇ ਵਿੱਚ ਸਾਡੇ ਮੈਡਮ ਮੀਨੂ ਜੀ ਐਮਸੀ ਸਾਹਿਬਾਨ, ਜੀਤ ਸਿੰਘ ਭਾਟੀਆ ਜੀ ਐਮਸੀ ਸਾਹਿਬਾਨ, ਅਨੀਤਾ ਖੋਸਲਾ ਜੀ ਐਮਸੀ ਸਾਹਿਬਾਨ, ਵਿੱਕੀ ਖੋਸਲਾ ਜੀ, ਸਾਡੇ ਪ੍ਰੀਤਮ ਜੀ ਸਮਾਜ ਸੇਵਕ, ਉਹ ਵੀ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਸਵਾਗਤ। ਸ਼੍ਰੀ ਬਾਬਾ ਲਾਲ ਦਿਆਲ ਮੰਦਿਰ ਉਹ ਕੀਰਤਨ ਮੰਡਲ, ਸ਼ਿਵ ਮੰਦਰ ਕੀਰਤਨ ਮੰਡਲ, ਨੈਣਾ ਦੇਵੀ ਮੰਦਰ ਕੀਰਤਨ ਮੰਡਲ, ਮਾਤਾ ਚਿੰਤਪੁਰਨੀ ਮੰਦਰ ਕੀਰਤਨ ਮੰਡਲ, ਉਹ ਵੀ ਪਹੁੰਚੇ ਨੇ। ਬਹੁਤ ਬਹੁਤ ਆਪ ਸਭ ਦਾ ਸਹਿਯੋਗ, ਆਪ ਸਭ ਦਾ ਪਿਆਰ। ਤੇ ਇੱਕ ਬੇਨਤੀ ਕਰਾਂਗੇ ਕਿ ਜਦੋਂ ਵੀ ਕੋਈ ਕਾਰਜਕ੍ਰਮ ਇਸ ਮਾਤਾ ਸ਼ੀਤਲਾ ਮੰਦਰ ਦੇ ਪ੍ਰਾਂਗਣ 'ਚ ਹੋਵੇ, ਚਾਹੇ ਉਹ ਸ਼੍ਰੀ ਰਾਮ ਕਥਾ ਦਾ ਆਯੋਜਨ ਜਾਂ ਮਾਂ ਦੁਰਗਾ ਪੂਜਾ ਮਹੋਤਸਵ, ਸ਼੍ਰੀ ਰਾਮ ਨੌਮੀ ਦਾ ਤਿਉਹਾਰ ਜਾਂ ਹੋਰ ਵੀ ਕੋਈ ਕਾਰਜਕ੍ਰਮ ਹੋਵੇ, ਤਾਂ ਆਪਾਂ ਸਾਰਿਆਂ ਨੇ ਇਦਾਂ ਹੀ ਬਾਬਾ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇਣਾ ਹੈ, ਹੌਸਲਾ ਅਫਜ਼ਾਈ ਕਰਨੀ ਹੈ। ਅੱਜ ਬਹੁਤ ਪਿਆਰ ਬਾਬਾ ਜੀ ਨੂੰ ਮਿਲ ਰਿਹਾ ਹੈ। ਇੱਕ ਅਰਦਾਸ ਇਹ ਵੀ ਕਰਨੀ ਹੈ ਕਿ ਬਾਬਾ ਜੀ ਦੀ ਸਿਹਤ ਪਰਮਾਤਮਾ ਬਿਲਕੁਲ ਤੰਦਰੁਸਤ ਰੱਖਣ, ਤਾਂ ਜੋ ਇਦਾਂ ਦੇ ਕਾਰਜਕ੍ਰਮ ਇਸ ਪ੍ਰਾਂਗਣ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਹੁੰਦੇ ਰਹਿਣ।